ਮੇਰੀ ਬੇਟੀ ਇਹਨੇ ਪਰਵਾਤ ਵਿੱਚ ਗਈ ਹੈ। ਭਤੀਜੀ ਮੇਰੀ। ਬੇਟੇ ਨਾਲ ਵੀ ਇਹਨਾਂ ਦਾ ਬੜਾ ਪਿਆਰ ਸੀਗਾ। ਜਿੰਨਾ ਚਿਰ ਉਹ ਰਹੇ ਨੇ ਕਾਫੀ ਇੱਕ ਦੂਸਰੇ ਦੇ ਮੈਲ ਹੈਲਪਫੁਲ ਰਹੇ ਨੇ ਸਾਰੇ। ਜਮੇ ਨਾਲ ਦੇ ਖਾਸ ਕਰਕੇ ਮੈਂ ਤੁਹਾਨੂੰ ਕਹਿੰਦਾ ਇੰਨਾ ਸੋਹਣਾ ਉਹਨਾਂ ਨੇ ਮੈਂਟ੍ਰਿਕ ਆਇਆ ਤੇ ਲਿਖਿਆ ਹੈ। ਧੰਨਵਾਦ ਹੀ ਕਰਦਾ ਕਿ ਇਹਨਾਂ ਨੇ ਅੱਛਾ ਗਾਇਆ। ਲੋਕ ਦਿਲਾਂ 'ਚ ਜਗ੍ਹਾ ਬਣਾਈ ਹੈ। ਇਹਨਾਂ ਸੋਹਣਾ ਸਰਦਾਰ 6 ਫੁੱਟ ਲੰਬਾ ਉੱਚਾ ਗੱਭਰੂ ਪਰਵਾਤਵਾ ਜੂਰ ਮਿਹਰ ਕਰੇ ਕੋਈ ਚਮਤਕਾਰ ਕਰੇ ਅਰਦਾਸ ਕਰਦੇ ਆ ਇਕ ਲਫਤੇ ਖੜਕੇ ਪਰਮਾਤਮਾ ਜੀ ਕੋ ਆਸੇ ਪਾਸੇ ਤੁਹਾਨੂੰ ਪਤਾ ਲੱਗਦਾ ਹਮ ਪਰਮਾਤਮਾ ਸੁਣਦਾ ਕਰੋ ਯਾਰ ਠੀਕ ਹੋ ਜਾਵੇ ਬੰਦੇ ਸਾਰੇ ਉੱਤੇ ਖੜੇ ਹੋਏ ਕਰੋੜਾਂ ਲੋਕਾਂ ਦੀਆਂ ਦੁਆਵਾਂ ਨੇ ਤਾਂ ਪਰਮਾਤਮਾ ਜੂਰ ਅਰਦਾਸਾਂ ਨੂੰ ਮੰਨੂਗਾ ਸਾਡੀਆਂ ਨੂੰ ਕਿਵੇਂ ਸਿਹਤ ਕਿੱਦਾਂ ਹੈਗੀ ਜੋ ਥੋੜਾ ਜਿਹਾ ਕੋਈ ਸੁਧਾਰ ਹੋਇਆ ਜਿਸ ਤਰੀਕੇ ਨਾਲ ਕਹਿੰਦੇ ਇਹਨਾਂ ਦੇ ਜੋ ਸਾਡੀ ਰਿਸ਼ਤੇਦਾਰੀ ਦੀ ਹੈ ਜੋ ਦੱਸਿਆ ਗਿਆ ਵੀ ਅੱਗੇ ਤੋਂ ਆਪਾਂ ਸੁਧਾਰ ਕਹਿ ਸਕਦੇ ਜੀ ਜੀ ਕ੍ਰਿਟੀਕਲ ਜ਼ਰੂਰ ਹੈ ਪਰੰਤੂ ਪਰਮਾਤਮਾ ਕੋਈ ਚਮਤਕਾਰ ਹੀ ਕਹਿ ਲੋ ਵੀ ਪਲੱਸ ਪੁਆਇੰਟ ਹੀ ਕਹਿ ਸਕਦੇ ਤੁਸੀਂ ਕਹਿ ਰਹੇ ਹੋ ਜੀ ਜੀ ਇਸ ਤਰ੍ਹਾਂ ਸਿੱਧੂ ਮੂਸੇਵਾਲੇ ਨੇ ਨਾਮ ਚਮਕਾਇਆ ਸੀ ਉਸ ਤਰੀਕੇ ਦੇ ਨਾਲ ਅੱਜ ਵੇਖੋ ਦੁਨੀਆ ਇੰਟਰਨੈਸ਼ਨਲ ਨੈਸ਼ਨਲ ਲੈਵਲ ਤੋਂ ਲੋਕ ਪੋਸਟਰ ਪਾ ਰਹੇ ਆ ਦਸਾਂ ਕਰ ਰਹੇ ਨੇ ਵੇਖੋ ਮੇਰੇ ਹਿਸਾਬ ਨਾਲ ਦੂਜੀ ਵਾਰ ਇਹ ਦਸਾਂ ਬਿਲਕੁਲ ਇਹੋ ਜੇ ਫਨਕਾਰ ਕਿਤੇ ਕੋਈ ਆਸਾਨੀ ਨਾਲ ਪੈਦਾ ਨਹੀਂ ਹੁੰਦੇ ਮੈਂ ਤਾਂ ਇਨਨੋਈ ਧੰਵਾਦੀ ਕਰਦੇ ਕਿ ਇਹਨੇ ਅੱਛਾ ਗਾਇਆ ਲੋਕ ਦਿਲਾਂ ਚ ਜਗ੍ਹਾ ਬਣਾਈ ਐ ਤਾਂ ਇਹੋ ਜਿਹਾ ਕੋਈ ਮੇਰੇ ਖਿਆਲ ਜੀਵਨੀ ਹੋਗਾ ਜੀ ਤੇ ਮਾਨੂੰ ਇਹ ਗੱਲ ਨਹੀਂ ਨਿਕਲੀ ਵੀ ਬੱਚਾ ਬਹੁਤ ਗਲਤ ਹੋਇਆ ਕੀ ਨਿਕਰ ਕੀਤਾ ਰਿਸ਼ਤੇਦਾਰੀ ਤੁਹਾਡੀ ਪਰਿਵਾਰ ਦੀ ਜੀ ਜੀ ਮੇਰੀ ਬੇਟੀ ਇਹਨੇ ਪਰਿਵਾਰ ਤੋਂ ਮਈ ਹੈ ਭਤੀਜੀ ਮੇਰੀ ਜੀ ਗ੍ਰੈਜੂਏਟ ਬੰਦਾ ਹੋਣਾ ਦੀ ਗਾਇਕੀ ਕਦੇ ਵੀ ਕਿਸੇ ਕੌਂਟਰੋਵਰਸੀ 'ਚ ਨਹੀਂ ਪਏ ਔਰ ਬਹੁਤ ਜ਼ੁਰਤ ਨਾਲ ਕੀ ਉਹਨਾਂ ਨੇ ਅਰਘਾੜਾ ਬੇਟੇ ਨਾਲ ਵੀ ਇਹਨਾਂ ਦਾ ਬੜਾ ਪਿਆਰ ਸੀਗਾ ਜਿੰਨਾ ਚਿਰ ਉਹ ਰਹੇ ਨੇ ਕਾਫੀ ਇੱਕ ਦੂਸਰੇ ਦੇ ਮਲ ਹੈਲਪਫੁਲ ਰਹੇ ਨੇ ਸਾਰੇ ਤਾਂ ਮੈਂ ਤਾਂ ਜਦੋਂ ਦੀ ਇਹ ਖਬਰ ਸੁਣੀ ਇਹਨਾਂ ਧਰਮ ਦਾ ਸੱਚ ਜਾਣੋ ਫੋਨ ਵੇਖਣ ਨੂੰ ਦਿਲ ਨਹੀਂ ਕਰਦਾ ਵੀ ਪਤਾ ਨਹੀਂ ਇਹ ਕਿਹੋ ਜੀ ਖਬਰ ਵੀ ਗਲਤ ਨਾ ਜਾਵੇ ਕੁਝ ਮੈਂ ਇੱਕ ਚਿੰਤਾ ਬੰਦ ਜਿਵੇਂ ਟੋਟ ਅੱਪਾ ਜਿਵੇਂ ਟੋਟ ਅੱਪਾ ਜਿਵੇਂ ਸੀਗਾ ਮੀਡੀਆ ਨੂੰ ਇੱਕ ਬੇਨਤੀ ਹੈ ਵੀ ਇਸ ਖਬਰ ਨੂੰ ਸਨਸਨੀ ਜੀ ਬਣਾ ਕੇ ਪੇਸ਼ ਨਾ ਕੀਤਾ ਜਾਵੇ ਕਿਉਂਕਿ ਲੋਕ ਇੰਨੇ ਜ਼ਿਆਦਾ ਹਰਟ ਨੇ ਫੋਨ ਦੇਖਣ ਤੋਂ ਡਰ ਲੱਗਦਾ ਹੈ ਤੇ ਜਿੰਨੀ ਇੱਕ ਗੱਲ ਹੈਗੀ ਆ ਆਪਾਂ ਸਾਰੇ ਪੋਜ਼ੀਟਿਵ ਹੀ ਸੋਚੀਏ ਆਪਾਂ ਨਹੀਂ ਕਹਿਣਾ ਉਹ ਹਰ ਹਾਲ ਠੀਕ ਹੋਊਗਾ ਨੌਜਵਾਨ ਬੱਚਾ ਰਿਕਵਰੀ ਕਰ ਜਾਊਗਾ ਬੇਸ਼ੱਕ ਸੱਟਾਂ ਗੰਭੀਰ ਨੇ ਪਰੰਤੂ ਉਮਰ ਨਿਆਣੀਏ ਮੈਡੀਕਲ ਸਾਇੰਸ ਤੇ ਸਾਨੂੰ ਭਰੋਸਾ ਹੋਣਾ ਚਾਹੀਦਾ ਦੂਜਾ ਪ੍ਰਾਪਾ ਤੁਹਾਡੇ ਨਾਲ ਕਦੋਂ ਕੋ ਮੇਲ ਹੋਇਆ ਸੀ ਲਾਸਟ ਮੇਲ ਕਦੋਂ ਕੋ ਰਾਜਵੀਰ ਤੇ ਜੋਹੰਦਰਾ ਤੁਹਾਡੇ ਨਾਲ ਹੋਇਆ ਸੀ ਇਹ ਮੈਨੂੰ ਕਾਫੀ ਦਿਨ ਹੋ ਗਏ ਮੈਂ ਡਾਇਰੈਕਟਲੀ ਨਹੀਂ ਮਿਲ ਪਾਇਆ ਪਰ ਉਸ ਦੇ ਨਾਮ ਅੰਦਰ ਆਫਸਰ ਬੇਨੋਜ਼ ਕੋਈ ਜਰੀਏ ਗੱਲਬਾਤ ਹੁੰਦੀ ਰਹਿੰਦੀ ਸੀ ਪਰ ਮੇਰਾ ਸਿੱਧੇ ਤੌਰ ਤੇ ਬੱਚੇ ਨੂੰ ਮੈਂ ਅਜੇ ਤੱਕ ਸ਼ੁਆਤ ਤੇ ਤੁਹਾਡੇ ਸੋਸ਼ਲ ਮੀਡੀਆ ਦੇ ਜਰੀਏ ਜਿਹੜਾ ਉਹਨਾਂ ਦਾ ਸਟਾਈਲ ਸੀ ਜਿਹੜਾ ਸਿੱਧੂ ਦਾ ਸਟਾਈਲ ਜਿਆ ਸੀ ਜੋਹੰਦਾ ਬਾਈ ਦਾ ਸਟਾਈਲ ਹੈਗਾ ਸੀ ਉਹ ਲੋਕੀ ਹੁਣ ਉਹਨੂੰ ਵਾਇਰਲ ਕਰ ਰਹੇ ਨੇ ਕਿੰਨੇ ਕਿੰਨਾ ਕਮੇ ਇਨਾ ਸੋਣਾ ਉਹਨਾਂ ਨੇ ਮੈਟ੍ਰਿਕ ਆਇਆ ਤੇ ਲਿਖਿਆ ਹੈ ਕਿ ਪਰਮਾਤਮਾ ਉਹਨਾਂ ਦੀ ਉਮਰ ਜੂਨ ਮਾਂ ਦੇ ਨਾਂ ਤੇ ਬੱਚਿਆਂ ਨੇ ਮਾਵਾਂ ਦੇ ਨਾਂ ਤੇ ਗਾਣੇ ਗਾਏ ਧੀਆਂ ਦੇ ਗਾਣੇ ਗਾਏ ਮਤਲਬ ਕਿਉਂ ਜੇ ਗਾਣੇ ਗਾਏ ਜੇ ਸਕੂਨ ਮਿਲ ਜਾਵੇ ਕਿੰਨੇ ਕਿੰਨੇ ਗਾਣੇ ਕਿਉਂਕਿ ਇਹਨਾ ਸੋਣਾ ਸਰਦਾਰ 6 ਫੁੱਟ ਲੰਬਾ ਚਾਹ ਗੱਭਰੂ ਪ੍ਰਭਾਤਮਾ ਜੀ ਜੂਰ ਮਿਹਰ ਕਰੇ ਕੋਈ ਚਮਤਕਾਰ ਕਰੇ ਅਰਦਾਸ ਕਰਦੇ ਆ ਇੱਕ ਲੱਭ ਤੇ ਖੜਕੇ ਪ੍ਰਭਾਤਮਾ ਜੀ ਘਰ ਘਰ ਦੇ ਵਿੱਚ ਹਰ ਪਰਿਵਾਰ ਦੇ ਵਿੱਚ ਜਗਾ ਬਣ ਜਾਂਦੀ ਹੈ ਜਿਸ ਤਰ੍ਹਾਂ ਰਾਜਵੀਰ ਦੀ ਬਣੀ ਆ ਤੇ ਮੇਰੇ ਖਾਲ ਜਿੰਨੇ ਲੋਕ ਮੈਨੂੰ ਸਵੇਰ ਦੇ ਮਿਲੇ ਨੇ ਮੈਂ ਇੱਕ ਖੁਸ਼ ਹੋ ਕੇ ਆ ਰਿਹਾ ਸਭ ਨੇ ਇਹ ਕਿਹਾ ਉਸ ਬੱਚੇ ਲਈ ਅਰਦਾਸ ਕਰਕੇ ਬਹੁਤ ਸ਼ੁ크ਰਾਮਾਰ ਤਾ ਡਾਕਟਰ ਸਾਹਿਬ ਨੂੰ ਅਸੀਂ ਜਿੱਦਾਂ ਮਿਲ ਕੇ ਆਏ ਆ ਔਰ ਉਹਨਾਂ ਨੇ ਦੱਸਿਆ ਵੀ ਕੱਲ ਨਾਲੋਂ ਕਾਫੀ ਬੈਟਰ ਆ ਮਤਲਬ ਕੱਲ ਜਿੱਦਾਂ ਕੋਈ ਵੀ ਉਹਨਾਂ ਨੇ ਕੋਈ ਰਿਸਪੌਂਸ ਨਹੀਂ ਦਿੱਤਾ ਹੁਣ ਅੱਜ ਕਾਫੀ ਬੈਟਰ ਹੋਇਆ ਕਿਦਾਂ ਉਹਨਾਂ ਦੇ ਬੀਪੀ ਚ ਬੀਪੀ ਚ ਸੁਧਾਰ ਹੋਇਆ ਆ ਔਰ ਉਹਨਾਂ ਨੇ ਜਿੱਦਾਂ ਆਪ ਸਾਹ ਲੈਣਾ ਸ਼ੁਰੂ ਕੀਤਾ ਆ ਈ ਆ ਵੀ ਕੱਲ੍ਹ ਨਾਲੋਂ ਕਾਫੀ ਬੈਟਰ ਹੈ ਸੋ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਅਰਦਾਸਾਂ ਬੇਨਤੀਆਂ ਕਰੋ ਕਿਉਂਕਿ ਡਾਕਟਰ ਸਾਹਿਬ ਨੇ ਵੀ ਇਹ ਹੀ ਕਿਹਾ ਕਿ ਤੁਸੀਂ ਅਰਦਾਸ ਕਰੋ ਅਰਦਾਸ 'ਚ ਬਹੁਤ ਪਾਵਰ ਆਉਂਦਾ ਹੈ ਔਰ ਬਹੁਤ ਬੈਸਟ ਟ੍ਰੀਟਮੈਂਟ ਦੇ ਰਹੇ ਸੋ ਸਾਡੀ ਇਹੋ ਦੁਆ ਹੈ ਕਿ ਕਿਉਂਕਿ ਅੱਜ ਬਹੁਤ ਪੋਜ਼ਿਟਿਵ ਕੀਤਾ ਉਹਨਾਂ ਨੇ ਕਿਉਂਕਿ ਕੱਲ ਜਿੱਦਾਂ ਅਸੀਂ ਸਾਰੇ ਹੀ ਸਾਡੇ ਕੋਲ ਆਪਸ 'ਚ ਵੀ ਗੱਲਬਾਤ ਕਰਨ ਲਈ ਕੋਈ ਹੈ ਨਹੀਂ ਸੀਗਾ ਕਿ ਅਸੀਂ ਮੈਂ ਨਿਕਲਾਂਗੀ ਜਾਂ ਕਿਸੇ ਨੂੰ ਕੀ ਕਵਾਂਗੇ ਅਸੀਂ ਆਪਸ ਵਿੱਚ ਵੀ ਨਹੀਂ ਸੀ ਬੋਲਦੇ ਪਰ ਅੱਜ ਹੁਣ ਜਿੱਦਾਂ ਅਸੀਂ ਡਾਕਟਰ ਸਾਹਿਬ ਕੋ ਉੱਪਰ ਮਿਲ ਕੇ ਆਏ ਆਂ ਰਾਜਵੀਰ ਨੂੰ ਵੀ ਦੇਖ ਕੇ ਆਏ ਮੈਂ ਤੇ ਡਾਕਟਰ ਸਾਹਿਬ ਨੇ ਕਾਫੀ ਪੋਜ਼ਿਟਿਵ ਕੀਤਾ ਆ ਸੋ ਮਾਲ ਕਿਰਪਾ ਕਰਨਾ ਅੱਜ ਦੁਬਾਰਾ ਇੱਕ ਵਾਰ ਉਹ ਸੀਟੀ ਸਕੈਨ ਸਾਰਾ ਕਰਨਗੇ ਤੇ ਮੈਨੂੰ ਲੱਗਦਾ ਵੀ ਅਰਦਾਸਾਂ ਕੰਮ ਕਰ ਰਹੀਆਂ ਲੋਕਾਂ ਦੀ ਬਿਲਕੁਲ ਤੁਸੀਂ ਹਸਪੀਟਲ ਜਦੋਂ ਸਵੇਰੇ ਆਏ ਹੋ ਤੁਸੀਂ ਇੱਕ ਵੀਡੀਓ ਵੀ ਸਾਂਝੀ ਕੀਤੀ ਕਿ ਜਿਹੜੀ ਫੇਕ ਖਬਰਾਂ ਫਲਾਈਆਂ ਜਾ ਰਹੀਆਂ ਨੇ ਉਸ ਦੇ ਬਾਰੇ ਵੀ ਪਲੀਜ਼ ਉਹ ਇਹੀ ਸੀਗਾ ਕਿ ਦੇਖੋ ਮੈਨੂੰ ਲੱਗਦਾ ਕਿ ਬੜੀ ਜ਼ਰੂਰ ਤਾਂ ਸਾਨੂੰ ਆਪਾਂ ਨੂੰ ਕਿਉਂਕਿ ਉਹ ਬੜਾ ਵੱਡਾ ਇੱਕ ਕਲਾਕਾਰ ਆਰਟਿਸਟ ਆ ਇੱਕ ਮਾ ਦਾ ਪੁੱਤ ਆ ਬੱਚੇ ਆ ਉਹਦੇ ਸਾਰਾ ਪਰਿਵਾਰ ਆ ਤੇ ਮਿਲਦਾ ਕਿ ਕੋਈ ਐਸਾ ਵਿਲਾ ਹੋਣਾ ਚਾਹੀਦਾ ਭਈ ਜਿੱਥੇ ਤੁਸੀਂ ਆਪਣਾ ਸਵਾਰਥ ਛੱਡ ਕੇ ਮਤਲਬ ਇਹਨੂੰ ਹੀ ਖੜਦਾ ਕਹਿੰਦੇ ਆ ਹੋਰ ਖੜਦਾ ਮਤਲਬ ਇਹ ਨਹੀਂ ਕਿ ਤੁਸੀਂ ਹਰ ਜਗ੍ਹਾ ਵੀਜ਼ ਹੀ ਪਾ ਲਈ ਜਾਓ ਸੋ ਕਿਉਂਕਿ ਉਹ ਜਿਹੜਾ ਆਰ ਆਈ ਪੀ ਜਾਂ ਲੋਕ ਆਪਣੇ ਕੋਲੋਂ ਪੋਸਟਰ ਬਣਾ ਬਣਾ ਕੇ ਪਾਈ ਜਾ ਰਹੇ ਉਹ ਚੀਜ਼ਾਂ ਫਿਰ ਬਹੁਤ ਜ਼ਿਆਦਾ ਜਿਹੜੇ ਲੋਕ ਬਾਹਰ ਬੈਠੇ ਆ ਜਾਂ ਜਿਹੜੇ ਪਰਿਵਾਰ ਰਿਸ਼ਤੇਦਾਰ ਬਾਹਰ ਬੈਠੇ ਆਉਂਦੇ ਨੂੰ ਬਹੁਤ ਚੀਜ਼ਾਂ ਫਿਰ ਉਹ ਹਾਰਟ ਕਰਦੀਆਂ ਸੋ ਪਲੀਜ਼ ਬੇਨਤੀ ਆ ਜਿੱਦਾਂ ਅਸੀਂ ਥੋੜੀ ਅੰਦਰੋਂ ਹੀ ਹੋ ਕੇ ਆਏ ਸੋ ਕਾਫੀ ਬੈਟਰ ਆ ਤੇ ਤੁਸੀਂ ਅਰਦਾਸ ਬੇਨਤੀ ਸਾਰੇ ਰੱਖੋ ਤੁਹਾਡਾ ਵੀ ਬਹੁਤ ਧੰਨਵਾਦ ਸਾਰੇ ਇੱਕ ਖਬਰ ਮੋਰ ਸਾਹਮਣੇ ਆ ਰਹੀ ਸੀ ਜਿਸ ਵਿੱਚ ਕਹਿੰਦੇ ਕਿ ਕਲਾਕਾਰ ਸਾਰੇ ਇਹ ਵੀ ਨਿਰਣੇ ਲੈ ਰਹੇ ਕਿ ਅਗਰ ਕਿਸੇ ਬੈਟਰ ਟਰੀਟਮੈਂਟ ਦੇ ਲਈ ਕਿਸੇ ਹੋਰ ਸਿਟੀ ਤੇ ਲੈ ਕੇ ਜਾਣਾ ਤਾਂ ਉਹਨੂੰ ਸੇਅਰ ਲਿਫਟ ਕਰਾ ਰਿਹਾ ਹੈ ਕੱਲ ਹੀ ਕਹਿੰਦੇ ਡਾਕਟਰ ਹਰਸੀਮਰ ਸਿੰਘ ਥੋੜੀ ਸਾਹਿਬ ਬਹੁਤ ਕਾਬਿਲ ਡਾਕਟਰ ਆ ਅਸੀਂ ਕੱਲ ਹੀ ਉਹਦੇ ਨਾਲ ਗੱਲ ਕੀਤੀ ਸੀ ਬਟ ਉਹ ਕਹਿ ਰਹੇ ਕਿ ਅਜੇ ਉਹ ਸਟੇ ਹੈਦੀ ਆਰਡਰ ਦੀ ਅਜੇ ਮੈਥਸ ਕੈਰ ਲਿਫਟ ਕਰਾਨ ਦੀ ਕੰਡੀਸ਼ਨ ਹਾਂਜੀ ਉਹ ਕਹਿੰਦੇ ਇੱਥੇ ਹੀ ਬਹੁਤ ਬੈਸਟ ਟੂ ਟ੍ਰੀਟਮੈਂਟ ਦੇ ਰਿਹਾ ਬਹੁਤ ਕੇਅਰ ਕਰ ਰਹੇ ਆ ਤੇ ਹੁਣ ਵੀ ਡਾਕਟਰ ਸਾਹਿਬ ਆਪ ਆਏ ਸੀ ਜਿਹੜੇ ਬੀਨ ਡਾਕਟਰ ਸਾਹਿਬ ਆਲਰੇਡੀ ਸਭ ਦੱਸਿਆ ਕਿ ਜਿੱਦਾਂ ਇਹ ਕੱਲ੍ਹ ਨਾਲ ਉਹ ਕਹਿੰਦੇ ਕਿ ਸਾਡੂ ਵੀ ਗੁੱਡ ਸਾਈਡ ਮਿਲੇ ਆ ਕਿ ਕੱਲ ਅਸੀਂ ਵੀ ਜਿਹੜੇ ਆ ਰਾਤ ਤੋਂ ਮਨ ਕਰ ਚਲੋ ਕੋਈ 2-3 ਵਜੇ ਤੋਂ ਬਾਅਦ ਜਿਹੜੀ ਮਾਰਨਿੰਗ ਸੀ ਉਸ ਤੋਂ ਬਾਅਦ ਚੀਜ਼ਾਂ ਕੁਝ ਵਾਪਰੀਆਂ ਨੇ ਜਿਹੜੀਆਂ ਲੱਗਿਆ ਕਿ ਮਹਾਰਾਜ ਵੱਲੋਂ ਜਿਵੇਂ ਦੁਆਵਾਂ ਕੰਮ ਕਰਦੀਆਂ ਹਨਾ ਦੁਆ ਦਾ ਅਸਰ ਹੁੰਦਾ ਜੀ ਤੋ ਉਹ ਅਸਰ ਅਸੀਂ ਪ੍ਰੈਕਟੀਕਲ ਦੇਖ ਰਹੇ ਹਾਂ। ਕੀ ਡਾਕਟਰ ਸਾਹਿਬ ਜੀ ਜੇ ਉਹ ਮਿਲੇ ਸਾਨੂੰ ਤਾਂ ਬੜਾ ਸੋਹਣਾ ਯਾਨੀ ਆ ਦੱਸ ਕੇ ਗਏ ਕਿ ਇਹ ਚੀਜ਼ਾਂ ਠੀਕ ਹੋ ਰਹੀਆਂ ਨੇ ਉਹਦੀਆਂ ਹਣਾ। ਬਾਕੀ ਤਾਂ ਐ ਬਸ ਤੁਸੀਂ ਵੀ ਸਾਰੇ ਤੁਹਾਨੂੰ ਭਰਾਵਾਂ ਨੂੰ ਵੀ ਮੇਰੀ ਬੇਨਤੀ ਹੈ। ਉਹ نیچے ਕਰ ਲੋ ਮਾਈਕ ਯਾਰ ਮੜ ਮੜੇ। ਕਿ ਬਸ ਅਰਦਾਸ ਲਈ ਬੋਲੋ ਬਸ ਸਾਰੇ ਨਾਲ। ਆਪਣੇ ਟਾਈਟਲ ਵੀ ਜਿਹੜੇ ਦੇਣੇ। ਬਸ ਅਰਦਾਸ ਲਈ। ਵੀ ਵੀ ਤੁਸੀਂ মিডিਆ ਦੇ ਲਈ ਦਾਸ ਕੀ ਜ਼ਾਹਿਰ ਬਸ ਬਹੁਤ سارے ਸੱਜਣ ਸੀ ਜਿਹੜੇ ਹਨ ਆਰ ਆਈ ਪੀ ਆਰ ਆਈ ਤੇ ਲਿਖਣ ਲੱਗੇ ਸੀ ਤੇ ਇਹ ਤੁਹਾਨੂੰ ਵੀ ਪਤਾ ਹੀ ਹੈ ਕਿ ਇਹ ਚੰਗੀ ਗੱਲ ਨਹੀਂ ਇੱਕ ਜਿਉਂਦੇ ਜਾਗਦੇ ਬੰਦੇ ਦੀ ਜਿਹੜਾ ਜ਼ਿੰਦਗੀ ਨਾਲ ਲੜ ਰਿਹਾ ਹੈ ਤੇ ਉਹਦੀ ਹਿੰਮਤ ਦੇਖੋ ਕਿ ਐਡੇ ਮੇਜਰ ਐਕਸੀਡੈਂਟ ਤੋਂ ਬਾਅਦ ਵੀ ਉਹ ਬੰਦਾ ਸਰਵਾਈਵ ਕਰ ਰਿਹਾ ਤੇ 노 ਡਾਊਟ ਆਪ ਵੀ ਲੜ ਰਿਹਾ ਹੋਰ ਨਾਲ ਮਹਾਰਾਜ ਦੀ ਖੇਡ ਹੈ ਕਿਰਪਾ ਉਹਦਾ ਇਮਤਿਹਾਨ ਹੈ ਔਰ ਉਹਦੇ ਚ ਸਾਡੀ ਸੰਗਤ ਕਹਿ ਲੋ ਸਾਰੇ ਹਨ ਜਿਹੜੇ ਆਰਟਿਸਟਾਂ ਨੂੰ ਚਾਹਣ ਵਾਲੇ ਸੁਣਨ ਵਾਲੇ ਹੁੰਦੇ ਉਹਨਾਂ ਦੀ ਅਰਦਾਸਾਂ ਕੰਟੀਨਿਊਰ ਅਰਦਾਸਾਂ ਬਹੁਤ ਸਾਰੇ ਗੁਰੂ ਘਰਾਂ ਤੋਂ 콜 ਆ ਰਹੀਆਂ ਜਿਵੇਂ ਕਿ ਇੱਥੇ ਅਰਦਾਸ ਹੋਈ ਐ ਇੱਥੇ ਅਰਦਾਸ ਹੋਈ ਐ ਕਿਸੇ ਨੇ ਖੰਡ 파ਟ ਸੁੱਟਿਆ ਕਿਸੇ ਨੇ ਸੱਲ 파ਟ ਸੁੱਟਿਆ ਸੋ ਇੱਕ ਲੋ ਗਾਇਕ ਹੋਣ ਦੀ ਗਵਾਹੀ ਪਰਦਾ ਉਹਦਾ ਗਾਣਾ ਤੇ ਉਹਦੀ ਜਿਹੜੀ ਸਿਚੁਏਸ਼ਨ ਬਣੀ ਹੋਈ ਐ ਨਾ ਸੋ ਸੋ ਬਸ ਤੁਸੀਂ ਵੀ ਸਾਰੇ ਬਸ ਹਨਾ ਬਸ ਆਪਦਾ ਨਿਊਜ਼ ਵੀ ਦਿਓ ਤੇ ਨਾਲ ਨਾਲ ਕਿਉਂਕਿ ਤੁਸੀਂ ਵੀ ਸਾਰੇ ਚਾਹਣ ਵਾਲੇ ਆਂ ਹਨਾ ਸਾਡਾ ਇੱਕ ਬਹੁਤ ਗੂੜਾ ਰਿਸ਼ਤਾ ਐ ਸਾਡਾ ਸਾਰਿਆਂ ਦਾ ਆਰਟਿਸਟਾਂ ਦਾ মিডিਆ ਦਾ ਬਸ ਅਰਦਾਸ ਹੀ ਕਰੋ ਤੁਸੀਂ ਕਰਵਾ ਸਭ ਤੁਸੀਂ ਕੱਲ ਰਾਤ ਤੋਂ ਕੱਲ ਦਿਨ ਤੋਂ ਹੀ ਇੱਥੇ ਹੋ ਤਾਂ ਸਥਿਤੀ ਕੀ ਕਹਿੰਦੀ ਆ ਹੁਣ ਕੱਲ ਤੋਂ ਬਾਅਦ ਹੁਣ ਕਿੰਨਾ ਕੁ ਫਰਕ ਪਿਆ ਕਿਹੜੀ ਕਿਹੜੀ ਚੀਜ਼ ਦਾ ਖਾਸ ਮੂਵਮੈਂਟ ਦਾ ਤੁਸੀਂ ਦੇਖਿਆ ਉਸ ਨੂੰ ਨਹੀਂ ਹੁਣ ਹੁਣ ਕਾਫੀ ਚੀਜ਼ਾਂ ਠੀਕ ਹੋਵਦੀਆਂ ਭਾਈ ਜਿਵੇਂ ਹਾਰਟ ਹੁਣ ਸਰਵਾਈਵ ਕਰ ਰਿਹਾ ਹਾਂ ਹਾਂ ਹਾਰਟ ਦੀ ਪੋਜੀਸ਼ਨ ਹੁਣ ਗੁੱਡ ਪੋਜੀਸ਼ਨ ਹੈ ਹਾਰਟ ਦੀ ਉਹਦੀ ਤੇ ਬੀਪੀ ਸੈੱਟ ਹੋਇਆ ਹੁਣ ਜਿਵੇਂ ਕੱਲ ਬੀਪੀ ਗੜਬੜ ਸੀ ਇੱਥੇ ਆਈ ਦੀ ਗਲਤ ਬੇਸਿਕਲੀ ਪਰ ਅੱਜ ਉਹਦਾ ਬੀਪੀ ਸਟੇਬਲ ਹੈ ਹੈ ਤੇ ਬਾਕੀ ਹੁਣ ਜੋ ਅਜ ਸਵੇਰ ਤੋਂ ਦੇਖ ਰਹੇ ਆ ਅਸੀਂ ਮਾਰਨਿੰਗ ਤੋਂ ਮੈਲਾ ਤਾਂ 6 ਘੰਟੇ ਹੋ ਗਏ ਹੁਣ ਉਹ ਬਹੁਤ ਮਾਈਨਰ ਮੈਡੀਸਨ ਤੇ ਸਰਵਾਈਵ ਕਰ ਰਿਹਾ ਕਿਉਂਕਿ ਕੱਲ ਰਾਤ ਦੇ ਜਿਹੜੇ ਕਾਫੀ ਸਟੇਰੋਇਡਸ ਸੀ ਬਹੁਤ ਹਾਰਡ ਮੈਡੀਸਨ ਸੀਗੀਆਂ ਜੋ ਡਾਕਟਰ ਦੱਸਦੇ ਸੀ ਕਿਉਂਕਿ ਉਹਦੋਂ ਕਰਨਾ ਪੈਣਾ ਸੀ ਉਹਨਾਂ ਨੂੰ ਕੋਈ ਆਪਸ਼ਨ ਹੀ ਨਹੀਂ ਸੀ ਉਹਨਾਂ ਨੂੰ ਪਰ ਬਹਾਰਾ ਜੀ ਦੀ ਕਿਰਪਾ ਹੀ ਹੈ ਅੱਗੇ ਪਤਾ ਨਹੀਂ ਅਜੇ ਕੀ ਹੋਣਾ ਹੈ ਰੱਬ ਜਾਣਦਾ ਪਰ ਜੋ ਪਿਛਲੇ 5-6 ਘੰਟੇ ਦੀ ਰਿਪੋਰਟ ਹੈ ਜੀ ਸਾਨੂੰ ਵੀ ਥੋੜਾ ਚੈਨ ਆਇਆ ਹੈ ਸਾਨੂੰ ਵੀ ਹੁਣ ਉਹ ਦਿਦਾ ਹੈ ਤੇ ਕਾਫੀ ਸਹੀ ਹੋ ਰਿਹਾ ਹੈ ਉਹਦੇ ਨਾਲ ਹਾਂਜੀ ਬਸ ਠੀਕ ਹੈ ਦੋਸਤੋ ਥੈਂਕ ਯੂ ਮੇਰੇ ਫਰੈਂਡ ਥੈਂਕ ਯੂ ਤੋਂ ਸਭ ਤੋਂ ਪਹਿਲਾਂ ਮੇਰੀ ਤੁਹਾਡੇ ਸਾਰੇ ਮੀਡੀਆ ਰਿਸਪੈਕਟਿਡ ਤੁਸੀਂ ਸਾਰੇ ਜਾਣੇ ਇੱਥੇ ਹੋ ਬਟ ਮੇਰੀ ਰਿਕੁਐਸਟ ਹੈ ਕਿ ਪਲੀਜ਼ 네ਗੇਟਿਵ ਨਿਊਜ਼ ਨਹੀਂ ਜਾਣੀ ਚਾਹੀਦੀ ਰਾਜਵੀਰ ਬਿਲਕੁਲ ਸਹੀ ਹੈ ਉਹਦੀ ਸਿਹਤ ਦੇ ਵਿੱਚ ਸੁਧਾਰ ਵੀ ਹੈ ਉਹ ਬਿਲਕੁਲ ਠੀਕ ਹੈ ਔਰ ਉਹ ਠੀਕ ਹੋ ਰਿਹਾ ਹੈ ਔਰ ਇਹ ਝੂਠੀਆਂ ਜਿਹੜੀਆਂ ਖਬਰਾਂ 네ਗੇਟਿਵਿਟੀ ਵਾਲੀਆਂ ਮੀਡੀਆ ਦੇ ਉੱਤੇ ਫਲਾਈਆਂ ਜਾ ਰਹੀਆਂ ਨੇ ਨਾ ਉਹ ਪਲੀਜ਼ ਤੁਸੀਂ ਉਹਨੂੰ ਬੰਦ ਕੀਤਾ ਜਾਵੇ ਔਰ ਇਹ ਜੀ ਕੋਈ ਗੱਲ ਨਹੀਂ ਹੈਗੀ ਉਹਦੀ ਸਿਹਤ ਦੇ ਵਿੱਚ ਸੁਧਾਰ ਆਉਂਦਾ ਪਿਆ ਐਂਡ ਹੀ ਵਿਲ ਬੀ ਫਾਈਨ ਸੋ ਅੱਗੇ ਨਾਲੋਂ ਬਹੁਤ ਰਿਕਵਰੀ ਹੋਣ ਲੱਗੀ ਆ ਸੋ ਸਾਰੇ ਲੋਕਾਂ ਨੇ ਪਿਆਰ ਕਰਨ ਵਾਲੀਆਂ ਦੁਆਵਾਂ ਅਰਦਾਸਾਂ ਕੰਮ ਕਰਨ ਲੱਗੀਆਂ ਸੋ ਤੁਹਾਨੂੰ ਵੀ ਜਿੰਨੇ ਆਪਣੇ ਪੰਜਾਬ ਮੀਡੀਆ ਵਾਲੇ ਸਾਰਿਆਂ ਨੂੰ ਇਹ ਹੀ ਬੇਨਤੀ ਕਰਦੇ ਹਾਂ ਕਿ ਸਭ ਨੂੰ بس ਸੁੱਖ ਦਾ ਸਨੇਹਾ ਦਿਓ ਸਾਰਿਆਂ ਨੂੰ ਇਹ ਹੀ ਬੇਨਤੀ ਕਰੋ ਵੀ ਅਰਦਾਸਾਂ ਕਰੋ ਕਿਉਂਕਿ ਕਈ ਵਾਰੀ ਜਿੱਥੇ ਦਵਾਈ ਕੰਮ ਨਹੀਂ ਕਰਦੀ ਉੱਥੇ ਵਾਵਾ ਕੰਮ ਕਰ ਰਹੀ ਸੋ ਉਹ ਦਵਾਈਆਂ ਨੇ ਕੰਮ ਕੀਤਾ ਸੋ ਵੈਗਰੂ ਹੁਣ ਅੱਗੇ ਨਾਲ ਰਿਕਵਰ ਹੋਣ ਲੱਗੇ ਆ ਪਰਿਵਾਰ ਨਾਲ ਗੱਲਬਾਤ ਹੋਈ ਹੈ ਸਰ ਤੁਹਾਡੀ ਹਾਂਜੀ ਸਾਰੇ ਉੱਥੇ ਹੀ ਆਈ ਸਾਰੇ ਠੀਕ ਠਾਕ ਆ ਹੁਣ ਹੌਸਲੇ ਚਾ ਕਿਉਂਕਿ ਜਦੋਂ ਡਾਕਟਰ ਨੇ ਤਨਿਹ ਦੱਸਿਆ ਵੀ ਕਿਉਂਕਿ ਉਹਨਾਂ ਦੇ ਚਿਹਰਿਆਂ ਤੋਂ ਪਤਾ ਲੱਗ ਜਾਂਦਾ ਵੀ ਉਹ ਪਤਾ ਲੱਗ ਰਿਹਾ ਕੁਝ ਪੋਜ਼ਿਟਿਵ ਵਾਈਬ ਸਾਨੂੰ ਆ ਰਹੀ ਹੈ ਜੈਨ ਇੰਪਰੂਵਮੈਂਟ ਹਾਂਜੀ ਹਾਂਜੀ ਬਿਲਕੁਲ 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 ਤੁਸੀਂ ਕੱਲ ਵੀ ਅਰਨਿਸ਼ ਇੱਥੇ ਸੀ ਅੱਜ ਫੇਰ ਇੱਥੇ ਉਹ ਕੱਲ ਦੇ ਨਾਲੋਂ ਕਿੰਨਾ ਫਰਕ ਲੱਗਦਾ ਕਿਹੜੀ ਚੀਜ਼ ਚ ਫਰਕ ਲੱਗਦਾ ਹਾਂਜੀ ਕੱਲ ਕੱਲ ਤੁਹਾਨੂੰ ਐਵੇਂ ਕਹਦੀ ਅਸੀਂ ਵੀ ਥੋੜਾ ਜਿਆ ਮਤਲਬ ਟੈਨਸ਼ਨ ਦੇ ਵਿੱਚ ਸਾਰੇ ਸੀਗੇ ਕਿਉਂਕਿ ਜਿਵੇਂ ਜਿਵੇਂ ਨਿਊਜ਼ਾਂ ਆ ਰਹੀਆਂ ਸੀਗੀਆਂ ਸੋ ਹੁਣ ਸਵੇਰੇ ਮਿਲੇ ਹੁਣ ਠੀਕ ਆ ਰਿਕਵਰ ਹੋਣ ਲੱਗਿਆ ਮਤਲਬ ਹਾਂਜੀ ਪਰਿਵਾਰਕ ਮਤਲਬ ਠੀਕ ਆ ਸਾਰਾ ਸਿਸਟਮ ਸਰ ਠੀਕ ਠਾਕ ਹੈ ਜੀ ਬਸ ਇਹੀ ਸਭ ਨੂੰ ਸੁਖ ਦਾ ਸਨੇਹਾ ਦਿਓ ਵੀ ਸਾਰੇ ਅਰਦਾਸਾਂ ਬਸ ਬੇਨਤੀਆਂ ਚ ਲੱਗੇ ਰਹੋ ਵਾਹਿਗੁਰੂ ਜੀ ਦੀ ਭਲਾ ਕਰੇ ਬਹੁਤ ਬਹੁਤ ਬਾਈ ਮੰਨਕੀਰਤ ਹੋ ਰਖਣੇ ਤਾਂ ਬਾਈ ਮੰਨਕੀਰਤ ਤੋਂ ਸਾਡੇ ਨਾਲ ਨੇ ਉਹਨਾਂ ਨਾਲ ਗੱਲਬਾਤ ਕਰਦੇ ਆਂ ਬਾਈ ਤੁਸੀਂ ਜਾ ਕੇ ਅੰਦਰ ਕਿਵੇਂ ਨੇ ਕੰਡੀਸ਼ਨ ਬਸ ਵੀਰੇ ਬਾਬੇ ਅੱਗੇ ਅਰਦਾਸ ਕਰੋ ਤੇ ਇੱਕੋ ਗੱਲ ਹੀ ਕਹਿੰਦੇ ਚਮਤਕਾਰ ਹੀ ਹੋਵੇ ਭਰਾ ਨੂੰ ਬਾਬਾ ਠੀਕ ਕਰੇ ਬਾਕੀ ਯਾਰ ਕ੍ਰਿਟੀਕਲ ਆ ਬਹੁਤ ਭਾ ਲੋ ਮਾਈਂਡ ਤੱਕ ਆਕਸੀਜਨ ਨਹੀਂ ਪਹੁੰਚਦੀ ਪਈ ਤੇ ਆ ਕੀ ਕ੍ਰਿਟੀਕਲ ਆ ਸਾਰੇ ਘਰ ਘਰ ਅਰਦਾਸਾਂ ਕਰੋ ਯਾਰ ਬਸ ਭਰਾ ਨੂੰ ਬਾਬਾ ਸਹੀ ਕਰ ਕਿਵੇਂ ਮਰਜੀ ਕਰ ਜਿਵੇਂ ਅਸੀਂ ਦੇਖਦੇ ਹਾਂ ਕਿ ਕੋਈ ਕੋਈ ਕੌਂਟ੍ਰੋਵਰਸੀ ਚ ਨਹੀਂ ਕਦੇ ਆਏ ਕਦੇ ਨਹੀਂ ਯਾਰ ਕਿਸੇ ਚੀਜ਼ ਚ ਨਹੀਂ ਯਾਰ ਛੋਟੇ ਬੱਚੇ ਆ ਯਾਰ ਦੋ ਨਿਆਣੇ ਆ ਐ ਤੇ ਨਾ ਉਹ ਚੀਜ਼ ਤੁਸੀਂ ਫੀਲ ਕਰ ਸਕਦੇ ਹੋ ਕਿ ਨਹੀਂ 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 ਬਹੁਤ ਰੱਬ ਦੇ ਵਿੱਚ ਕਿਵੇਂ ਮਰਜੀ ਵਾਹਿਗੁਰੂ ਮਰਦਾ ਆਸਾ ਦਾਤਾ ਕਿਵੇਂ ਮਰਜੀ ਕਰ ਚਮਤਕਾਰ ਕਰ ਭਰਾ ਨੂੰ ਠੀਕ ਕਰ ਬਸ ਹੋਰ ਕੁਝ ਨਹੀਂ ਮੇਰੇ ਕੋਈ ਉਪਰ ਵੀ ਕੀ ਹਾਲ ਆ ਆਪਣੇ ਮਾਲੂਕਾ ਦੇ ਡਾਕਟਰਸ ਕੀ ਕਹਿ ਰਹੇ ਨੇ ਕਿਉਂਕਿ ਹਰੇਕ ਬੰਦਾ ਅਰਦਾਸ ਕਰ ਰਿਹਾ ਆ ਅਰਦਾਸ ਕਰੋ ਬਸ ਭੜਾ ਭੜਾਊਗਾ ਕਿਵੇਂ ਮਰਜੀ ਮੈਂ ਤਾਂ ਬਾਬੇ ਨੂੰ ਆਈ ਕਹਿੰਦਾ ਬਾਬਾ ਠੀਕ ਕਰ ਭਰਾ ਨੂੰ ਕਿਵੇਂ ਮਰਜੀ ਠੀਕ ਹੋਰ ਬਸ ਠੀਕ ਗ੍ਰੈਂਡ ਜਾ ਲੱਗਿਆ ਕਿੰਡਸਟਰੀ ਨੂੰ ਦੇ ਜਣਾ ਕੋਈ ਯਾਰ ਇੱਕੋ ਦਮ ਯਾਰ ਵਿਖਿਆ ਨਹੀਂ ਹੁੰਦਾ ਬਾਈਕ ਤੇ ਮੈਂ ਮੈਨੂੰ ਵੀ ਇੱਕ ਵਾਰੀ ਮੈਂ ਵੀ ਲੈ ਲਦਾ ਸੀ ਉਦੋਂ ਨਾ ਨਾ ਬਾਈਕ ਦਾ ਨੂੰ ਸ਼ੁਰੂ ਤੋਂ ਜਿਵੇਂ ਬੰਦਾ ਸਕੀਨ ਹੁੰਦਾ ਬਾਕੀ ਦੱਸਿਆ ਕਹਿੰਦੇ ਵੀ ਬਾਈਕ ਆਉਂਦਾ ਸੀ ਐ ਕੋ ਆਪਣਾ ਟਠਾ ਨਹੀਂ ਦਸਾਨ ਤੇ ਇਹ ਤੀਜੇ ਨੰਬਰ ਤੇ ਸੀ ਬਾਈਕ ਹਣਾ ਸਾਂਣ ਵਜਿਆ ਤੇ ਪ੍ਰੋਪਰ ਜਿਵੇਂ ਲੱਕ ਆਪਣਾ ਦੋ ਥਾਵਾਂ ਤੋਂ ਲੱਕ ਆਪਣਾ ਬਰੀਡ ਦੀ ਹੱਡੀ ਹਨਾ ਦੋ ਥਾਵਾਂ ਤੋਂ ਟੁੱਟੀ ਆ ਤੇ ਇਥੋਂ ਮਣਕਾ ਪਿੱਛੋਂ ਕਹਿੰਦੇ ਮਣਕਾ ਟੁੱਟ ਗਿਆ ਉਹਦੀ ਕਰਕੇ ਆਕਸੀਜਨ ਬਾਕੀ ਵੈਂਟੀਲੇਟਰ ਤੇ ਆ ਯਾਰ ਤੇ ਵੈਂਟੀਲੇਟਰ ਤੇ ਦੋ ਅਟੈਕ ਆ ਗਏ ਆ ਤੇ ਬਾਬਾ ਸਹੀ ਕਰੇ ਕਿਵੇਂ ਮਰਜੀ ਵੀਰੇ ਸਾਰੇ ਅਰਦਾਸਾਂ ਕਰੋ ਚਮਤਕਾਰ ਹੋਵੇ ਕਿਵੇਂ ਮਰਜੀ ਵਾਸੀ ਬਾਬਾ ਠੀਕ ਕਰੇ ਯਾਰ ਪਰਿਵਾਰ ਬੰਦੇ ਬਿਨਾ ਹਨਾ ਮੇਨ ਕੋਈ ਪਰਿਵਾਰ ਬੰਦਾ ਵਿਆਹਾ ਨਾ ਕੋਈ ਬੱਚੇ ਨਾ ਆਉਣ ਗੱਲ ਆਡਾ ਯਾਰ ਬੱਚਿਆਂ ਵਾਲਾ ਬੰਦੇ ਨਹੀਂ ਆ ਬਹੁਤ ਪਿਤਾ ਦੀ ਵੀ ਡੈਥ ਹੋ ਗਈ ਸੀ ਤਿੰਨ ਜਮਾਹ ਮਹੀਨੇ ਪਹਿਲਾਂ ਪਤਾ ਮੈਨੂੰ ਉਸਰਾ ਕਿਵੇਂ ਮਰਜੀ ਵਸ ਬਾਬਾ ਭਲੀ ਕਰੇ ਸਾਰੇ ਅਰਦਾਸ ਕਰੋ ਯਾਰ ਹੈ ਪੰਜਾਬ ਦੇ ਲਈ ਹਰ ਥਾਂ ਤੇ ਖੜੇ ਹੋਏ ਹੋ ਕੈਨੇਡਾ ਯਾਰ ਇਕੱਠੇ ਨੇ ਜਾਂ ਉਦੋਂ ਕਿਹਨਾਂ ਹੁੰਦਾ ਸੀ ਵੀ ਮੇਰੇ ਨਾਲ ਵੀ ਉਦੋਂ ਮਿਲਦਾ ਜੋਂਦੇ ਦੀ ਭੈਣ ਦਾ ਰਿਸ਼ਤਾ ਸੀ ਪਤਾ ਨਹੀਂ ਸਾਕੀ ਭੈਣ ਦਾ ਸੀ ਪਤਾ ਨਹੀਂ ਗਜ਼ਨ ਦਾ ਸੀ ਉਦੋਂ ਕਿਹਨਾਂ ਹੁੰਦਾ ਸੀ ਯਾਰ ਮਨ ਕਿਰਤਵੀਰੇ ਰਿਸ਼ਤਾ ਲੱਭਣਾ ਹੈ ਮੇਰੇ ਨਾਲ 15 ਦਿਨ ਅਸੀਂ ਟੋਰਾਂਟੋ ਇਕੱਠੇ ਰਹੇ ਯਾਰ ਬੜਾ ਵਧੀਆ ਇਨਸਾਨ ਬਸ ਮੈਂ ਮੈਂ ਇੱਕੋ ਹੀ ਕਹਿਣਾ ਬਸ ਕਿ ਬਾਬਾ ਚਮਤਕਾਰ ਕਰ ਠੀਕ ਕਰ ਭਰਾ ਨੂੰ ਕਿਵੇਂ ਮਰਜੀ ਕਰ ਬਾਈ ਗੁਰੂ ਹਨਾ ਅਰਦਾਸ ਆ ਤੇ ਬਾਕੀ ਵੇਖੋ ਬਾਕੀ ਮੈਂ ਆਪਣਾ ਥੋੜਾ ਮੈਂ ਮੈਨੂੰ ਸਾਰੇ ਕਹਿੰਦੇ ਵੀ ਤੁਸੀਂ ਇੱਕ ਵਾਰੀ ਜਾਓ ਹਨਾ ਵੀ ਆਪਣਾ ਥਰੇਟਾ ਥੁਟਾ ਹੀ ਕਰਕੇ ਤੇ ਬਾਕੀ ਆਪ ਟੂ ਡੇਟ ਆਪਣਾ ਧਿਆਨ ਰੱਖੋ ਕਿਉਂਕਿ ਬਹੁਤ ਜ਼ਿਆਦਾ ਤੁਸੀਂ ਵੀ ਔਕੇ ਸਮੇਂ ਦੇ ਵਿੱਚ ਸੜਕਾਂ ਤੇ ਰਹਿੰਦੇ ਹੋ ਅੱਜ ਕੱਲ ਸੇਵਾ ਹਾਂ ਹਾਂ ਨਹੀਂ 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 ਪੂਰਾ ਯਾਰ ਬਾਕੀ ਸਾਰੇ ਇੱਧਰ ਅਰਦਾਸ ਕਰੋ ਅਸੀਂ ਵੀ ਚੱਲਿਆਂ ਗੁਰਦੁਆਰੇ ਚੱਲਿਆਂ ਈਗਾ ਭਰਾ ਹਲੋ ਮੱਥਾ ਟੇਕ ਕੇ ਆਉਨੇ ਆ ਠੀਕ ਆ ਬਾਬੇ ਨੂੰ ਤੇ ਪਤਾ ਨਹੀਂ ਕਿਹਦੀ ਦਵਾ ਲਾਗੈਣੀ ਆ ਠੀਕ ਆ ਸਾਰੇ ਜਿੰਨਾ ਜਿੰਨੇ ਵੀ ਮੈਨੂੰ ਤੁਹਾਡੇ ਮਾਧਮ ਰਾਹੀਂ ਵੇਖ ਰਿਆ ਸਾਰਿਆਂ ਨੂੰ ਬਸ ਇੱਕੋ ਆ ਵੀ ਬਾਬੇ ਨੂੰ ਬਰਦਾਸ਼ ਕਰੋ ਬਾਬਾ ਚਮਤਕਾਰ ਕਰ ਕਿਵੇਂ ਮਰਜੀ ਠੀਕ ਕਰ ਸਿਰ ਦੇ ਵਿੱਚ ਠੀਕ ਆ ਸਿਰ ਦੇ ਵਿੱਚ ਗਰਦਨ ਦੀ ਹੱਡੀ ਸਾਰੀ ਮੈਨੂੰ ਕਹਿੰਦੇ ਨਾ ਬੀਬੀ ਜੀ ਬਣਾ ਨਹੀਂ ਮਾਈਂਡ ਨੂੰ ਆਕਸੀਜਨ ਜਿਵੇਂ ਆਪਾਂ ਦਾ ਹਣਾ ਹਣਾ ਯਾਰ ਆਕਸੀਜਨ ਨਹੀਂ ਜਾ ਰਹੀ ਤੇ سپਾਈ ਮਨਕ ਮਨਕੇ ਟੁੱਟਿਆ ਠੀਕ ਹੈ ਭਾਈ ਤੁਸੀਂ ਵੀ हां ਮੈਂ ਨਾ हां ਭਾਈ ਗੁਰ ਕਰਦਿਆਂ ਠੀਕ ਹੈ ਭਾਈ ਤੇ ਬਾਬੇ ਨੂੰ ਬਸ ਅਰਦਾਸ ਕਰੀਏ ਵੀ ਭਰਾ ਠੀਕ ਹੋਵੇ ਕਿਵੇਂ ਕਿਵੇਂ ਮਰਜੀ ਹਨਾ ਜੀ ਬਿਲਕੁਲ ਮਨਕੀਰਤ ਔਲਖ ਹਾਲ ਜਾਣ ਕੇ ਪਹੁੰਚ ਹਾਲ ਜਾਣ ਕੇ ਪਹੁੰਚੇ ਨੇ ਰਾਜਵੀਰ ਜਵੰਧਾ ਨੂੰ ਮਿਲ ਕੇ ਆਏ ਨੇ ਕਹਿ ਰਹੇ ਨੇ ਕਿ ਹਾਲਤ ਬਹੁਤ ਨਾਜ਼ੁਕ ਹੈ ਪਰਿਵਾਰ ਸਦਵੇਂ ਚ ਵੀ ਹੈ ਦੁੱਖ ਦੇ ਵਿੱਚ ਵੀ ਹੈ ਅਰਦਾਸ ਦੀ ਵੱਡੀ ਤਾਕਤ ਹੈ ਤੇ ਅਰਦਾਸ ਦੇ ਨਾਲ ਉਹਨਾਂ ਦੀ ਜਾਣ ਬਚ ਸਕਦੀ ਹੈ ਸੋ ਪੂਰੇ ਪੰਜਾਬ ਜਿਹੜਾ ਰਾਜਵੀਰ ਜਵੰਦਾ ਲਈ ਅਰਦਾਸ ਕਰ ਰਿਹਾ ਆਪਣੇ ਸਹਿਯੋਗੀ ਕਰਨਦੀਪ ਦੇ ਨਾਲ ਕਰਨ ਸ਼ਰਮਾ ਮਿੱਟੀ ਦੇ ਲਈ ਰਾਜਵੀਰ ਜਵੰਦਾ ਬਾਈ ਦੀ ਸਿਹਤ ਯਾਬੀ ਲਈ ਪੂਰਾ ਪੰਜਾਬ ਅਰਦਾਸ ਕਰ ਰਿਹਾ ਤਾਂ ਉਹਨੂੰ ਚਾਹਣ ਵਾਲੇ ਵੀ 40 ਹਸਪਤਾਲ ਦੇ ਬਾਹਰ ਪਹੁੰਚ ਰਹੇ ਨੇ ਬਾਈ ਮਨ ਬਹੁਤ ਭਰਿਆ ਹੋਇਆ ਤੁਹਾਡਾ ਮੈਂ ਅੱਖਾਂ 'ਚ ਦੇਖ ਰਿਹਾ ਹੈਗਾ ਜਦੋਂ ਖਬਰ ਮਿਲੀ ਕੀ ਰਿਐਕਸ਼ਨ ਸੀ ਵੇਰੇ ਜਦੋਂ ਵੀ ਮੈਂ ਯਾਰ ਬਾਰ ਬਾਰ ਖਬਰ ਦੇਖੀ ਐ ਦੀਆ ਵੀ ਯਾਰ ਮੈਨੂੰ ਐ ਦੀ ਮੈਂ ਕਦੋਂ ਫੋਟੇ ਚ ਜਾਮਾ ਯਾਰ ਮੈਂ ਡਿਊਟੀ ਤੋਂ ਆਇਆ ਨਾਲ ਦੀ ਨਾਲ ਉਹ ਮੈਂ ਬਾਈ ਨੂੰ ਦੇਖ ਕੇ ਇੱਕ ਵਾਰੀ ਇਹ ਪਤਾ ਲੱਗ ਜੇ ਵੀ ਸਹੀ ਸਲਾਮਤ ਹੋਵੇ ਯਾਰ ਪ੍ਰਮਾਤਮਾ ਦਾ ਸ਼ੁਕਰ ਹੈ ਵੀ ਇੱਕ ਵਾਰੀ ਸਹੀ ਸਲਾਮਤ ਹੋਵੇ ਕੋਈ ਨੁਕਸਾਨੀ ਨਾ ਇਕ ਇਹੀ ਚੀਜ਼ ਨਾ ਘਟਰਾਣਾ ਵਾਪਰੀ ਹੋਵੇ ਯਾਰ ਮੈਨੂੰ ਬਹੁਤ ਯਾਰ ਮੁੰਡੇ ਫੀਲ ਹੋ ਰਿਹਾ ਬਾਈ ਦੇ ਯਾਰ ਇਹਨਾਂ ਨੇ ਇੱਥੇ ਵੀ ਆ ਹਾੜਾ ਮਰੇ ਵੀ ਵਿਚਾਰੇ ਨੇ ਬਹੁਤ ਸਹਿਯੋਗ ਦਿੱਤਾ ਯਾਰ ਜਿੱਥੇ ਖੜਿਆ ਹਰੇਕ ਥਾਂ ਤੇ ਖੜਾ ਹੀ ਖੜਾ ਵਿਚਾਰਾ ਯਾਰ ਪਰ ਹੁਣ ਸਾਰਿਆਂ ਨੂੰ ਅਰਦਾਸ ਕਰਨੀ ਚਾਹੀਦੀ ਏ ਵੀ ਪ੍ਰਮਾਤਮਾ ਉਹਦਾ ਤਾਂ ਜਿੱਦਾਂ ਖਬਰ ਆ ਤੁਹਾਡੇ ਸਾਹਮਣੇ ਆ ਰਹੀਆਂ ਮਨ ਬੈਠ ਰਿਹਾ ਹਨਾ ਭਾਰਾ ਬਾਈ ਬਹੁਤ ਯਾਰ ਮਾਨਦੋਸ ਹੈ ਵੀਰੇ ਯਾਰ ਮੈਂ ਇਹਨੂੰ ਬਾਈ ਨੂੰ ਮੇਰੇ ਨਾਲ ਤੀ ਮੈਂ ਇਹਨੂੰ ਕਿਹਾ ਪਹਿਲਾਂ ਆਪਾਂ ਫੁਟੇਜ ਚਾਲਦੇ ਆ ਫਿਰ ਘਰੇ ਚੱਲੀ ਮਾ ਤੋਂ ਮੇਰੇ ਨਾਲ ਇਹਨੂੰ ਮੈਂ ਸ਼ਪਾਈ ਵੀ ਡਿਊਟੀ ਤੋਂ ਆਇਆ ਬਜਾਰਾ ਮੈਂ ਕਿਹਾ ਵੀਰੇ ਪਹਿਲਾਂ ਫੁਟੇਜ ਜਾ ਕੇ ਮੈਂ ਬਾਈ ਇੱਕ ਵਾਰੀ ਪਤਾ ਕਰ ਲਈ ਯਾਰ ਨਹੀਂ ਕਰਨਾ ਤੋਂ ਮਹਾਰਾਜ ਨੇ ਚਲੋ ਨਾ ਪਰ ਸਹੀ ਸਲਾਮ ਸਾਰੇ ਪੰਜਾਬ ਨੂੰ ਅਰਦਾਸ ਹੈ ਵੀ ਇੱਕ ਵਾਰੀ ਸਹੀ ਸਲਾਮਤ ਹੋ ਜਾਈ ਯਾਰ ਬਾਈ ਕੀ ਕਹਿਣਾ ਚਾਹੁੰਦੇ ਹੋ ਅੱਜ ਹਸਪਤਾਲ ਦੇ ਬਾਹਰ ਜਵੰਦਨ ਨੂੰ ਚਾਉਣ ਵਾਲੇ ਸਾਰੇ ਪਹੁੰਚੇ ਹਾਂ ਬ੍ਰੇ ਯਾਰ ਬਹੁਤ ਦੁਖਦਈ ਘਟਨਾ ਗਈ ਯਾਰ ਹਨਾ ਇਹ ਸਰਕਾਰਾਂ ਦੀ ਨਿਗਹਿਲੀਆਂ ਨਿਗੀਆਂ ਯਾਰ ਇਹ ਜੇ ਆਪਾਂ ਕਹੀ ਦੀ ਵੀ ਚਾਹੀਦੀ ਕੋਈ ਤਾਕੜਾ ਚਾਹੀਏ ਕੋਈ ਮਾੜਾ ਰੇਕਾ ਬੰਦਾ ਇੱਥੇ ਆ ਕੇ ਤਾਂ ਯਾਰ ਚੁੱਕਦੀ ਬਈ ਸਰਕਾਰਾਂ ਦੀ ਅਣਗਹਿਲੀ ਦੀ ਗੱਲ ਕੀਤੀ ਐਕਸੀਡੈਂਟ ਹੋਇਆ ਮੋਟਰਸਾਈਕਲ ਦੇ ਅੱਗੇ ਗਾਂ ਆਈ ਆ ਆਪਾਂ ਗਾਊ ਸੈਸ ਦੰਨੇ ਆਗੇ ਦੰਨੇ ਆਗੇ ਵੀਰੇ ਯਾਰ ਆਪਣਾ ਇੱਕ ਵੀ ਸੁਣਿਆ ਜਾਂਦਾ ਹੈਗਾ ਵੀਰੇ ਇਹ ਤਾਂ ਕੁਝ ਵੀ ਨਹੀਂ ਹੈਗਾ ਨਾਰਮਲ ਗੱਲਾਂ ਨਿਗੀਆਂ ਅਸੀਂ ਪਿੰਡਾਂ ਦੇ ਵਿੱਚੋਂ ਬਿਲੋਂਗ ਕਰਦੇ ਆਗੇ ਹਨਾ ਉੱਥੇ ਜਾ ਕੇ ਦੇਖੋ ਗਾਂ ਇੰਨੇ ਜਿਆਦੇ ਗਾਂ ਨੇ ਕਿ ਨਾ ਜਿੰਨੇ ਗੱਲਾਂ ਛੜ ਦੋ ਇਹ ਸ਼ਹਿਰਾਂ ਦੀ ਵਿੱਚ ਹੀ ਗਊ ਟੈਕਸੀ ਤੇ ਕਰ ਰਹੇ ਨੇ ਗਊ ਮਾਤਾ ਮੰਨਦੇ ਆਗੇ ਪਰ ਆਪਣੇ ਇੱਥੇ ਜਾ ਕੇ ਦੇਖੋ ਵੀਰੇ ਪਿੰਡਾਂ ਦੇ ਵਿੱਚ ਕੀ ਹਾਲਾਤ ਨੇਗੇ ਲੋਕਾਂ ਦੇ ਐਕਸੀਡੈਂਟ ਹੁੰਦੇ ਨੇ ਵੀ ਸੀਆਂ ਦੇ ਆ ਹੁਣ ਅੱਜ ਦੇਖੋ ਲਾਪਾ ਭੁਗਤੀ ਰਿਆਂਗੇ ਵੀਰੇ ਯਾਰ ਕਿੱਡਾ ਵੱਡਾ ਸਿੰਗਰ ਹੈਗਾ ਯਾਰ ਆਪਣਾ ਆਪ ਖੁਦ ਸੁਣ ਕੇ ਅਕੁਰ ਟੁੜੀ ਸੁਣ ਰਹੀ ਹੋ ਰਹੀ ਹੈ ਜੀ ਅੱਜ ਵੀਰ ਜਵੰਦੇ ਬਾਰੇ ਸ਼ਾਇਦ ਤੁਸੀਂ ਜਾਣਦੇ ਹੋ ਮੈਂ ਥੋੜਾ ਅੱਗੇ ਆਜੋ ਅਗਾਹ ਸੜਕ ਆ ਰਾਜਵੀਰ ਜਵੰਦਾ ਜਦੋਂ ਕਿਸਾਨ ਅੰਦੋਲਨ ਦੀ ਸਟੇਜ ਤੇ ਚੜ੍ਹਦੀ ਕਲਾ ਦੀ ਗੱਲ ਕਰ ਰਿਹਾ ਸੀ ਉਹਨੂੰ ਖਬਰ ਮਿਲੀ ਕਿ ਉਹਦੇ ਫਾਦਰ ਸਾਹਿਬ ਨਹੀਂ ਰਹੇ ਫਿਰ ਵੀ ਉਹਨੇ ਚੜ੍ਹਦੀ ਕਲਾ ਦੀ ਗੱਲ ਕੀਤੀ ਬਿਲਕੁਲ ਬਾਈ ਇਹ ਕੋਈ ਇਹ ਪੰਜਾਬੀ ਹੋ ਸਿਰਫ ਹੌਸਲੇ ਵਾਲੇ ਵੀਰੇ ਜਿਹੜੇ ਇਹ ਪੰਜਾਬ ਦੇ ਵਿੱਚ ਖੂਨ ਚੀ ਮਿਲੀ ਹੋਈ ਹੈ ਦਲੇਰੀ ਇਹ ਪੰਜਾਬ ਨੂੰ ਅੱਜ ਉਹਦੇ ਚੰਗੇ ਕੰਮ ਚیتے ਆ ਰਹੇ ਆ ਰਿਹਾ ਵੀਰੇ ਆ ਇਹ ਤਾਂ ਯਾਰ ਬੋਸਟਲੀ ਵੀਰੇ ਯਾਰ ਕੋਈ ਵੀ ਆ ਬੰਦਾ ਚਾਹੀਦੀ ਹੈ ਨਾ ਇਹ ਆਪਾਂ ਨੂੰ ਚੰਗੇ ਕੰਮ ਨੇ ਜਿਹੜੇ ਆਪਾਂ ਜਾਉਂਦੇ ਜੀ ਦੇਖਣੇ ਚਾਹੀਦੇ ਨੇ ਬਾਤوں ਨਹੀਂ ਗੱਲਾਂ ਕਰਨੇ ਚਾਹੀਦੀਆਂ ਇਹ ਜੀ ਜਦੋਂ ਬੰਦਾ ਟਾਈਮ ਦੇ ਹੈਗਾ ਹੁਣ ਆਪਾਂ ਦੇਖ ਹੀ ਰਹੇ ਸੀ ਹੜਪੀੜ ਦਾ ਵਕਤ ਵੀ ਕਿਸਾਨ ਅੰਦੋਲਨ ਵਕਤ ਵੀ ਬਾਈ ਨਾਲ ਖੜੇ ਆ ਯਾਰ ਸੋ ਬਿਲਕੁਲ ਗੁਲਾਬ ਸਿੱਧੂ ਲੰਘ ਕੇ ਗਏ ਨੇ ਬਾਈ ਪੂਰੀ ਇੰਡਸਟਰੀ ਉਰੇ ਫਿਕਰਮੰਦ ਹੈ ਬਾਈ ਗਿਲਰੋਂ ਤਾਂ ਬਿਲਕੁਲ ਬਾਈ ਯਾਰ ਜੀ ਨਾ ਹਰੇਕ ਦਾ ਪਿਆਰ ਦੀ ਬਾਈ ਪਿਆਰ ਮੋ ਬਦਨ ਵਾਲਾ ਹਰੇਕ ਬੰਦਾ ਤਾਂ ਹੀ ਹਰੇਕ ਬੰਦਾ ਪਹੁੰਚ ਰਿਹਾ ਯਾਰ ਜਿਹਦੇ ਪਿਆਰ ਦੀ ਬੰਦੇ ਨੇ ਬਣਾਇਆ ਹੋਇਆ ਤੇ ਯਾਰ ਪੰਜਾਬ ਵਾਸਤੇ ਖੜਦਾ ਰਹੀ ਆ ਸਾਰਾ ਕੁਝ ਵਜਰਾ ਚਲੋ ਮਹਾਰਾਜ ਜੀ ਸੁੱਖ ਸ਼ਾਂਤੀ ਬਖਸ਼ੀ ਵੇਰਾ ਸਹੀ ਸਲਾਮ ਤੇ ਯਾ ਠੀਕ ਹੋ ਜੀ ਕਰੇ ਇੱਕ ਵਾਰੀ ਉਦਾ ਸੰਗਰਾਗ ਜਿੰਨਾ ਵੀ ਹੋ ਸਕੇ ਅੱਜ ਬਾਈ ਉਦਾਂ ਜਵੰਦੇ ਬ ਕਦੀ ਕੋਈ ਮਾੜਾ ਗੀਤ ਨਹੀਂ ਗਾਇਆ ਉਹਨੇ ਪੱਗ ਨੂੰ ਪ੍ਰਮੋਟ ਕੀਤਾ ਪੰਜਾਬੀਤ ਨੂੰ ਬਿਲਕੁਲ ਬਈ ਸਭ ਤੋਂ ਵਧੀਆ ਵਧੀਆ ਸੱਚੇ ਸਾੱਚੇ ਗਾਣੇ ਨੇ ਯਾਰ ਐਵੇਂ ਦਾ ਕੋਈ ਗਾਣਾ ਨਹੀਂ ਉਹਦਾ ਬਾਈ ਦਾ ਤਾਂ ਕਰਕੇ ਇਹਨੂੰ ਪ੍ਰਮਾਤਮਾ ਸਹੀ ਸਲਾਮਤ ਬਖਸ਼ੇ ਐਵੇਂ ਦੀ ਕੋਈ ਉਹਨੇ ਕਦੇ ਕਲਚਰ ਨਹੀਂ ਗਾ ਮਾੜਾ ਗਾਇਆ ਸਰਦਾਰੀ ਜੋ ਸਰਦਾਰੀ ਕਾਇਮ ਰੱਖੀ ਬਾਈ ਨੇ ਯਾਰ ਬਿਲਕੁਲ ਸਰਦਾਰੀ ਕਾਇਮ ਰੱਖੀ ਬਾਈ ਨੇ ਬਿਲਕੁਲ ਪਾਜੀ ਮੈਂ ਹੁਣ ਸਿੱਦਾ ਮਨਾਲੀ ਤੋਂ ਆ ਰਿਹਾ ਸੀ ਘਰ ਨਹੀਂ ਗਿਆ ਬਲੈ ਇੱਥੇ ਪੰਜਮ ਜਾ ਕੇ ਦੇਖੇ ਕੀ ਸਾਤਾਂ ਕੀ ਹੁਣ ਬਣਿਆ ਕੀ ਨਹੀਂ ਤੇ ਬੜਾ ਦੁੱਖ ਹੋ ਰਿਹਾ ਸੁਣ ਕੇ ਬਹੁਤ ਜ਼ਿਆਦਾ ਦੁੱਖ ਹੋ ਰਿਹਾ ਸਿੱਧਾ ਮਨਾਲੀ ਤੋਂ ਆ ਰਹੀ ਸਿੱਧਾ ਇੱਥੇ ਆ ਕੇ ਰਾਜਵੀਰ ਜਵੰਦੇ ਨੂੰ ਪਿਆਰ ਕਰਦੇ ਹਾਂ ਬਹੁਤ ਜ਼ਿਆਦਾ ਪਿਆਰ ਕਰਦੇ ਐਨੇ ਵਧੀਆ ਗਾਣੇ ਦਿੱਤੇ ਆਪਾਂ ਨੂੰ ਬਹੁਤ ਵਧੀਆ ਤੇ ਸਾਫ਼ ਸੁਥਰੇ ਗਾਣੇ ਦਿੱਤੇ ਆਪਾਂ ਨੂੰ ਤੇ ਇਹੀ ਅਰਦਾਸ ਕਰ ਰਹੀ ਜਲਦੀ ਜਲਦੀ ਕੋਈ ਅੱਛੀ ਖ਼ਬਰ ਆਵੇ ਤਾਂ ਦਿਲ ਖੁਸ਼ ਹੋਵੇ ਜੀ ਜਿਵੇਂ ਜਿਵੇਂ ਸਮਾਂ ਲੰਘ ਰਿਹਾ ਜਾਂ ਡਾਕਟਰਾਂ ਦੀ ਗੱਲ ਸਾਹਮਣੇ ਆ ਰਹੀ ਦਿਲ ਨੂੰ ਘਬਰਾਟ ਜਿਹੀ ਵੀ ਹੋ ਰਹੀ ਬਿਲਕੁਲ ਹੁਣ ਇੱਥੇ ਖੜੇ ਵੀ ਘਬਰਾੜ ਹੋ ਰਹੀ ਹੈ ਕਿ ਇਹ ਕੀ ਹੋ ਗਿਆ ਤੇ बस जो रब वगैरह दास करे भी थोड़ा जल्दी ठीक होवे पर चंगी खबर आ जे कोई 5-10 मिनट तक कुछ भी वेट कर रहे सो so, बिल्कुल एक बारी तस्वीरें दिखा दो हम 40s ਦੇ ਬਾਹਰ ਆ ਜਿੱਥੇ ਇੰਡਸਟਰੀ ਰਾਜਵੀਰ ਜਵੰਦਾ ਦਾ ਹਾਲ ਜਾਣਨ ਦੇ ਲਈ ਪਹੁੰਚ ਰਹੀ ਹੈ ਉੱਥੇ ਉਹਨਾਂ ਨੂੰ ਚਾਉਣ ਵਾਲੇ ਵੀ ਵੱਡੀ ਗਿਣਤੀ ਦੇ ਵਿੱਚ ਪਹੁੰਚ ਰਹੇ ਨੇ ਫਿਕਰ ਹੈ ਪੂਰੇ ਪੰਜਾਬ ਦਾ ਪੂਰਾ ਪੰਜਾਬ ਅਰਦਾਸਾਂ ਕਰ ਰਿਹਾ ਹੈ ਕਿਉਂਕਿ ਰਾਜਵੀਰ ਜਵੰਦਾ ਠੀਕ ਹੁੰਦੇ ਨੇ ਤਾਂ लोग कह रहे भी बहुत बड़ी करामात होगी करामातयां ਹੁੰਦੀਆਂ ਵੀ ਰਹੀਆਂ ਨੇ ਅਰਦਾਸ 'ਚ ਬਹੁਤ ਵੱਡੀ ਤਾਕਤ ਹੈ ਜਵੰਦੇ ਨੇ ਪੰਜਾਬੀਅਤ ਦੇ ਨਾਲ ਹਮੇਸ਼ਾ ਵਫਾ ਕਮਾਈ ਪੰਜਾਬ ਦੇ ਨਾਲ ਖੜੇ ਰਹੇ ਨੇ ਤਾਂ ਅੱਜ ਉਹ ਠੀਕ ਹੋਣ ਕਰਾਮਾਤ ਹੋਵੇ ਪੰਜਾਬ ਦੇ ਵਿੱਚ ਵਾਪਸ ਆਉਣ ਸਟੇਜਾਂ ਉੱਤੇ ਵਾਪਸ ਆਉਣ ਕਿਉਂਕਿ ਰਾਜਵੀਰ ਜਵੰਦਾ ਪੰਜਾਬ ਦੀ ਪੱਗ ਵਰਗਾ ਜਦੋਂ ਉਹ ਸਟੇਜ ਤੇ ਗਾਉਂਦਾ ਹੈ ਲੱਗਦਾ ਜਿਵੇਂ ਪੰਜਾਬ ਹੀ ਗਾ ਰਿਹਾ ਹੋਵੇ ਆਪਣੇ ਸਹਿਯੋਗੀ ਕਰਨਦੀਪ ਦੇ ਨਾਲ ਕਰਨ ਸ਼ਰਮਾ ਮਿੱਟੀ ਦੇ ਲਈ ਅਦਰੇ ਡਾਕਟਰਸ ਮਿਲ ਨਹੀਂ ਦੇ ਰਹੇ ਬਟ ਹਾਲਤ ਜਿਹੜੀ ਹੈ ਕਾਫੀ ਨਾਜ਼ੁਕ ਹੈ ਸੋ ਸਾਰੇ ਅਰਦਾਸ ਕਰੀਏ ਸਾਡੇ ਭਰਾ ਵਾਸਤੇ ਰਾਜਵੀਰ ਜੀਵਨ ਦੇ ਵਾਸਤੇ ਕਿ ਮਾਲਕ ਪਰਮਾਤਮਾ ਉਹਨੂੰ ਤੰਦਰੁਸਤੀ ਦੇਵੇ ਸੋ ਜਿੱਦਾਂ ਦੀ ਹਿੰਮਤ ਕੇ ਡਾਕਟਰਸ ਕਹਿ ਰਹੇ ਆ ਵੀ ਕਾਫੀ ਜਿਹੜੀ ਹਾਲਤ ਨਾਜ਼ੁਕ ਆ ਆਪਾਂ ਸਾਰੇ ਅਰਦਾਸ ਕਰੀਏ ਇਸ ਮੋਮੈਂਟ ਪਲੀਜ਼ ਥੈਂਕ ਯੂ ਵੈਰੀ ਗੁੱਡ ਸਰ ਆਹਦੇ ਸਭ ਤੀਨ ਉਹਨਾਂ ਨੇ ਥੋੜੀ ਨਹੀਂ ਬਾਕੀ ਨਹੀਂ ਬਾਕੀ ਬਾਕੀ ਸਾਰੇ ਬਾਕੀ ਸਾਰੇ ਠੀਕ ਨੇ ਬਾਕੀ ਸਾਰੇ ਠੀਕ ਹੈ ਤੁਹਾਨੂੰ ਵੀ ਕਿਵੇਂ ਹੋਇਆ ਸਾਰਾ ਕੁਝ ਉਹ ਬੇਸਿਕਲੀ ਉਹ ਤੁਹਾਨੂੰ ਪਤਾ ਹੈ ਵੀ ਉਹ ਬਾਈਕ ਰਾਈਡਰਸ ਤੇ ਜਾ ਰਹੇ ਸੀਗੇ ਤੇ ਉਹ ਕਹਿੰਦੇ ਕਿ ਜਿਹੜੇ ਪੰਜ ਜਾਂ ਛੇ ਬੰਦੇ ਸੀਗੇ ਤੇ ਉਹਦੇ ਵਿੱਚ ਉਹਨਾਂ ਦੇ ਕੋਈ ਗਾਹ ਵਿੱਚ ਆ ਕੇ ਹਿੱਟ ਕੀਤੀ ਹੈ ਗਾਹ ਦੇ ਨਾਲ ਹਿੱਟ ਹੋਣ ਕਰਕੇ ਫਿਰ ਕਾਫੀ ਮਤਲਬ ਸਰ ਕਿਤੇ ਸਿਸ਼ਵਾ ਬੱਦੀ ਰੋਡ ਤੋਂ ਪ੍ਰੋਪਰ ਹੋਇਆ ਜੀ ਸ਼ਾਇਦ ਬੱਦੀ ਤੋਂ ਪਾਰਟਿਸਿਪੇਟੇ ਜਾਂ ਅੱਧਰ ਜਾ ਰਹੇ ਸੀਗੇ ਸ਼ਿਮਲੇ ਵੱਲ ਸ਼ਿਮਲਾ ਰੋਡ ਤੇ ਤੇ ਹੁਣ ਹੁਣ ਹਾਲਾਤ ਨਾਜ਼ੁਕੀ ਹੈ ਜੀ ਹਾਂਜੀ ਡਾਕਟਰਸ ਕਹਿ ਰਹੇ ਵੀ ਅਜੇ 10-14 ਘੰਟੇ ਤੱਕ ਉਸਨੂੰ ਕਿ ਹਾਲਤ ਅਜੇ ਦਾਫੀ ਬੜਾ ਨਾਜ਼ੁਕ ਹੈ ਪਰ ਆਸ ਕਰੀਏ ਕੋਈ ਕਿੰਨੇ ਗੱਡੀ ਇਮੂਲੀਟ ਇਹ ਨਹੀਂ ਹਜੇ ਮੂਵਮੈਂਟ ਕਿੰਨੇ ਰਾਈਡਰ ਸੀ ਜੀ ਆਈ ਥਿੰਕ ਸੋ ਪੰਜ ਜਣੇ ਸੀਗੇ ਹਾਂਜੀ ਹਾਂਜੀ ਨਹੀਂ ਹਜੇ ਕੁਝ ਨਹੀਂ ਕੁਝ ਨਹੀਂ ਕਹਿ ਸਕਦੇ ਅਜੇ ਤਾਂ ਬਸ ਆਸ ਕਰੀਏ ਠੀਕ ਠੀਕ ਧੰਨਵਾਦ ਹਾਂ ਨਾ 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 ਲੋੜ ਨਹੀਂ ਕਾਨ ਸਾਹਿਬ ਤੁਸੀਂ ਅੰਦਰੋਂ ਜਾ ਕੇ ਆਏ ਹੋ ਸਥਿਤੀ ਕੀ ਹੈ ਜੀ ਮੈਨੂੰ ਹੋਰ ਨਹੀਂ ਕੁਝ ਬੋਲੋਗੇ ਬਾਈਕ ਦਾ ਪਤਾ ਹੈ ਇਹਨਾਂ ਬੀਤੀ ਵੀਰੇ ਗੱਲ ਇਹ ਹੈ ਕਿ ਸੱਤ ਕਾਫੀ ਹੈ ਜੀ ਬਸ ਵਾਹਿਗੁਰੂ ਜੀ ਦੁਆ ਕਰੋ ਸਾਰੇ ਸਾਰੇ ਦੁਆ ਕਰੋ ਕਿ ਪਰਮਾਤਮਾ ਨੂੰ ਤੰਦਰੁਸਤ ਕਰ ਦੇਵੇ ਜੇ ਸੱਤ ਵੱਜੀ ਵੀ ਹੈ ਤਾਂ ਵੀ ਕੋਈ ਗੱਲ ਨਹੀਂ ਤੇ ਰਿਕਵਰ ਹੋ ਜੇ ਬਸ ਛੋਟਾ ਜਿਹਾ ਦਸਰ ਹੈ ਵੈਂਟੀਲੇਟਰ سپورਟ ਤੇ ਨੇ ਸਪਾਈਨ ਇੰਜਰੀ ਹੈਡ ਇੰਜਰੀ ਕਾਰਡੀਕਲ ਰਸ ਤੱਕ ਆਇਆ ਹੋਇਆ ਹੈ ਦੇਖ ਕੇ ਆਏ ਅਸੀਂ ਡਾਕਟਰ ਅੰਦਰ ਜਾਣ ਨਹੀਂ ਦੇ ਰਹੇ ਇਹਨੇ ਕਲੀਨਿਕਲ ਸਥਿਤੀ ਬਟ ਕਹਿੰਦੇ ਡਾਕਟਰ ਕਹਿੰਦੇ ਵੀ ਠੀਕ ਹੋ ਜਾਣਾ ਸੋ ਮਾਲਕ ਅੱਗੇ ਅਰਦਾਸ ਅਸੀਂ ਤਾਂ ਪੋਜ਼ਿਟਿਵ ਸੋਚੋ ਔਰ ਜਿੰਨੇ ਵੀ ਤੁਸੀਂ ਸਾਰੇ ਖੜੇ ਹੋ ਜਿੰਨੇ ਵੀ ਦੇਖ ਰਹੇ ਹੋ ਸੁਣ ਰਹੇ ਹੋ ਸਾਨੂੰ ਪ੍ਰਮਾਤਮਾ ਵਾਹਿਗੁਰੂ ਅੱਗੇ ਅਰਦਾਸ ਕਰੋ ਕਿ ਛੋਟਾ ਵੀਰ ਸਾਡਾ ਤੰਦਰੁਸਤ ਹੋ ਜਾਵੇ 6 ਵਜੇ ਦੀ ਕੋਈ ਗੱਲ ਨਹੀਂ ਪਰ ਪ੍ਰਮਾਤਮਾ ਤੇ ਰਿਕਵਰੀ ਕਰੇ ਠੀਕ ਹੈ ਬਿਲਕੁਲ ਤਾਂ ਇਸ ਦੀ ਦੁਆ ਸਾਨੂੰ ਜੀ ਕਰ ਰਹੀ ਹੈ ਬਿਲਕੁਲ ਥੈਂਕ ਯੂ ਤੁਹਾਡੇ ਸਮੇਂ ਅਸੀਂ ਸੰਗੀਤ ਸੁਣੋ ਯਾਰ I don't think I'm going to have a promise now